ਦੇ ਤਲਵੰਡੀ ਸਾਬੋ ਦੇ ਵਿੱਚ ਜਿਹੜਾ ਕੱਲ੍ਹ ਹਾਦਸਾ, ਬੱਸ ਹਾਦਸਾ ਹੋਇਆ, ਜਿਹਦੇ ਵਿੱਚ
ਨਹੀਂ ਸਾਡੀ ਉਹਨਾਂ ਦੀ ਬਣਦੀ ਬੁਣਦੀ, ਪਰ ਅਸੀਂ ਤਾਂ ਕਹਿੰਦੇ ਵੀ ਜੇ ਲੋਕਾਂ ਨੂੰ ਝੂਠ ਮਾਰ ਕੇ ਤੁਸੀਂ ਐਮਐਲਏ ਬਣੇ ਹੋ ਤਾਂ ਤੁਹਾਡਾ ਹੱਕ ਬਣਦਾ।
ਕਈ ਜਾਨਾਂ ਗਈਆਂ ਨੇ।
ਇੱਕ ਕੱਲ ਫੇਸਬੁੱਕ ਤੇ ਪੋਸਟ ਪਾਈ ਉਹ ਵੀ ਵੀ ਸਾਨੂੰ ਬਹੁਤ ਅਫਸੋਸ ਹੈ।
ਅਸੀਂ ਇਸ ਵਕਤ ਤਲਵੰਡੀ ਸਾਬੋ ਦੇ ਸਿਵਲ ਹਸਪਤਾਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਜਿਹੜੇ ਪੀੜਤ ਪਰਿਵਾਰ ਆ, ਉਹਨਾਂ ਦੇ ਹੱਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ।
ਕੱਲੇ ਬੀਬਾ ਜੀ, ਮੈਂ ਪੁੱਛਣਾ ਚਾਹਣਾ, ਕੱਲੇ ਅਫਸੋਸ ਲਿਖਣ ਨਾਲ ਧੀਆਂ ਦਾ ਪਿਓ ਜਾਂ ਧੀਆਂ ਦਾ ਬਾਪ ਵਾਪਸ ਆ ਨਹੀਂ ਆਉਂਦਾ। ਕੱਲੇ ਫੇਸਬੁੱਕਾਂ ਨਾਲ ਨਹੀਂ ਆਉਂਦਾ ਕੁਝ ਵੀ।
ਇੱਕ ਐਕਸ਼ਨ ਕਮੇਟੀ ਵੀ ਬਣਾਈ ਗਈ ਹੈ।
ਇਹਨਾਂ ਨੂੰ ਕੁਝ ਦਿਓ, ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਲਿਓ।
ਪਰਿਵਾਰਾਂ ਨੂੰ ਸਰਕਾਰ ਤੋਂ ਮੁਆਵਜ਼ਾ ਦਿਵਾਉਣ ਵਾਸਤੇ ਇਹ ਜਥੇਬੰਦੀਆਂ ਨੇ ਇੱਕ ਐਕਸ਼ਨ ਕਮੇਟੀ ਬਣਾਈ ਹੈ।
ਪਰ ਬੜੀ ਸ਼ਰਮ ਦੀ ਗੱਲ ਹੈ ਤੇ ਹਾਸੋਹੀਣੀ ਗੱਲ ਹੈ ਇਹ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਅਜੇ ਤੱਕ।
ਤਾਂ ਅੱਜ ਸਿਵਲ ਹਸਪਤਾਲ
ਅਗਲੀ ਗੱਲ,
ਤਲਵੰਡੀ ਸਾਬੋ ਦੇ ਵਿੱਚ ਇੱਕ ਧਰਨਾ ਲਗਾਇਆ ਗਿਆ।
ਜਿਹੜੇ ਏਮਜ ਵਾਲੇ ਜਾਂ ਦੂਸਰੇ ਹਸਪਤਾਲਾਂ ਵਾਲੇ ਨਹੀਂ ਚੱਕਦੇ ਸੀਗੇ, ਜਦੋਂ ਆਹ ਕਮੇਟੀ ਬਣ ਗਈ, ਨਾਲ ਦੀ ਨਾਲ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਉਹਨਾਂ ਦੇ ਨਾਲ ਦੀ ਨਾਲ ਫੋਨ ਆਉਣਾ ਸ਼ੁਰੂ ਹੋ ਗਏ। ਹਾਂਜੀ ਪ੍ਰਧਾਨ ਜੀ, ਕੋਈ ਗੱਲ ਨਹੀਂ, ਆਇਓ ਆਪਾਂ ਗੱਲ ਕਰ ਲੈਂਦੇ ਆਂ।
ਕੱਲ੍ਹ
ਅੱਡੋ ਅੱਡ ਸਾਰੇ ਆਗੂਆਂ ਨੂੰ ਅੱਡੋ ਅੱਡ ਫੋਨ ਆ ਰਹੇ ਹੈ, ਕਿਸੇ ਸੀਆਈਡੀ ਵਾਲੇ ਦਾ ਆ ਰਿਹਾ ਹੈ, ਕਿਸੇ ਨੂੰ ਐਸਡੀਐਮ ਦਾ ਆ ਰਿਹਾ ਹੈ, ਕਿਸੇ ਨੂੰ ਡੀਐਸਪੀ ਦਾ ਆ ਰਿਹਾ ਹੈ, ਕਿਸੇ ਨੂੰ ਮੁਨਸ਼ੀ ਦਾ ਆ ਰਿਹਾ ਹੈ।
ਇਸ ਹਾਦਸੇ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਇੱਕ ਐਲਾਨ ਕੀਤਾ ਗਿਆ, ਜਿਹਦੇ ਤਹਿਤ ਦੋ ਦੋ ਲੱਖ ਰੁਪਈਆ ਮ੍ਰਿਤਕਾਂ ਨੂੰ, ਮ੍ਰਿਤਕਾਂ ਦੇ ਪਰਿਵਾਰਾਂ ਨੂੰ ਅਤੇ ਪੰਜਾਹ ਪੰਜਾਹ ਹਜ਼ਾਰ ਜਿਹੜੇ ਜ਼ਖਮੀ ਹੋਏ ਆ, ਫੱਟੜ ਹੋਏ ਆ, ਉਹਨਾਂ ਨੂੰ ਦਿੱਤਾ ਜਾਊਗਾ ਕੇਂਦਰ ਸਰਕਾਰ ਵੱਲੋਂ।
ਕਾਰਨ ਵੀ ਆਪਾਂ ਕਿਹੜਾ ਇੱਕ ਵਾਰੀ ਘਰ ਪਾੜ ਲਓ, ਇੱਕ ਬੰਦਾ ਪਾੜ ਲਓ, ਆਪਾਂ ਸੰਸਕਾਰ ਕਰਾ ਦਿਓ। ਉਹਨਾਂ ਨੂੰ ਪਤਾ ਹੈ ਵੀ ਜੇ ਦੋ ਘੰਟੇ ਲਾਸ਼ਾਂ ਰੱਖ ਲਈਆਂ ਸੜਕ ਤੇ ਤੇ ਸਰਕਾਰ ਦਾ ਬਣੂਗਾ ਕੀ, ਪਤਾ ਉਹਨਾਂ ਨੂੰ।
ਪਰ ਹਜੇ ਤੱਕ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਆਇਆ ਇਸ ਤਰ੍ਹਾਂ ਦਾ ਕਿ ਕੀ ਸਹਾਇਤਾ ਜਾਂ ਕੋਈ ਮੁਆਵਜ਼ਾ ਦਿੱਤਾ ਜਾਊ, ਜਿਹਦੇ ਜਿਸ ਤੋਂ ਬਾਅਦ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਪੀੜਤ ਪਰਿਵਾਰਾਂ ਦੇ ਹੱਕ ਦੇ ਵਿੱਚ ਆਈਆਂ।
ਉਹਨਾਂ ਦਾ ਜ਼ੋਰ ਇਸੇ ਗੱਲ ਤੇ ਲੱਗਿਆ ਹੋਇਆ ਹੈ ਵੀ ਜਲਦੀ ਤੋਂ ਜਲਦੀ ਸੰਸਕਾਰ ਕਰਾਇਆ ਜਾਵੇ, ਕਿਵੇਂ ਨਾ ਕਿਵੇਂ ਮਿੱਠੀ ਗੋਲੀ ਦੇ ਕੇ ਸੰਸਕਾਰ ਕਰਾਇਆ ਜਾਵੇ। ਪਰ ਨਹੀਂ ਭਰਾਵੋ, ਆਪਣੇ ਤਜਰਬੇ ਹੋ ਚੁੱਕੇ ਹੈ, ਜਿੰਨਾ ਚਿਰ ਕੋਈ ਜ਼ਿੰਮੇਵਾਰ ਵੱਡਾ ਅਧਿਕਾਰੀ, ਵੱਡਾ ਅਧਿਕਾਰੀ ਜ਼ਿੰਮੇਵਾਰ ਡੀਸੀ ਜਾਂ ਡੀਸੀ ਤੋਂ ਉੱਤੇ ਜਿੰਨਾ ਚਿਰ ਲਿਖ ਕੇ ਨਹੀਂ ਦਿੰਦਾ, ਓਨਾ ਚਿਰ ਭਰਾਵੋ ਆਪਾਂ ਸੰਸਕਾਰ ਨਹੀਂ ਕਰਦੇ।
ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਿਹੜਾ ਤਲਵੰਡੀ ਸਾਬੋ ਅਤੇ ਬਠਿੰਡਾ ਰੋਡ 'ਤੇ ਇੱਕ ਬੱਸ ਹਾਦਸਾ ਹੋਇਆ, ਜਿਹਦੇ ਵਿੱਚ ਕਈ ਜ਼ਖਮੀ ਹੋ ਗਏ ਆ ਅਤੇ ਅੱਠ ਦੀ ਮੌਤ ਹੋਈ ਹੈ ਇਸ ਹਾਦਸੇ ਵਿੱਚ।
ਅਗਲੀ ਗੱਲ, ਹੁਣ ਸਾਰੇ ਇਹ ਵਿੱਚ ਹੁੰਦੇ ਆ ਬੰਦੇ, ਸਾਰੇ ਪਿੰਡਾਂ 'ਚ ਬੈਠੇ ਹੁੰਦੇ ਆ, ਤੁਹਾਡੇ ਕੋਲੇ ਆਉਣਗੇ।
ਇੱਕ ਨਿੱਜੀ ਬੱਸ ਸੀਗੀ ਜਿਹੜੀ ਕਿ ਲਸਾੜਾ ਡਰੇਨ ਦੇ ਵਿੱਚ ਉਲਟ ਗਈ ਸੀ।
ਮੈਂ ਨਹੀਂ ਕਹਿੰਦਾ ਸਾਰੀਆਂ ਪੰਚਾਇਤਾਂ ਜਾਂ ਸਾਰੇ ਸਰਪੰਚ ਜਾਂ ਸਾਰੇ ਮੈਂਬਰ ਗਲਤ ਹੁੰਦੇ ਆ, ਸਾਰੇ ਪ੍ਰਕਾਰ ਦੇ ਹੁੰਦੇ ਆ।
ਤਾਂ ਅੱਜ।
ਤੁਹਾਡੇ ਤੇ ਪ੍ਰੈਸ਼ਰ ਪਾਉਣਗੇ। ਕਿਉਂ? ਡੀਐਸਪੀ ਪੰਚਾਇਤਾਂ ਨੂੰ ਫੋਨ ਕਰੂਗਾ। ਇੱਥੇ ਸਾਡੇ ਨਾਲ ਸਰਪੰਚ ਸਾਹਿਬ ਵੀ ਆਏ ਹੋਏ ਵਿਚਾਰੇ, ਇਹੋ ਜਿਹੀ ਗੱਲ ਨਹੀਂ, ਸਾਰੇ ਬਹੁਤ ਚੰਗੇ ਹੁੰਦੇ ਆ ਬੰਦੇ। ਡੀਐਸਪੀ ਪ੍ਰਸ਼ਾਸਨ ਡੀਸੀ ਸਰਪੰਚਾਂ ਨੂੰ ਫੋਨ ਕਰੂਗਾ ਵੀ ਤੁਸੀਂ ਕਿਵੇਂ ਨਾ ਕਿਵੇਂ ਉਹਨਾਂ ਤੇ ਪ੍ਰੈਸ਼ਰ ਪਾਊਗਾ ਵੀ ਲਾਸ਼ਾਂ ਦਾ ਸੰਸਕਾਰ ਕਰਾ ਦਿਓ। ਭਰਾਵੋ, ਉਹ ਇਸ ਪਰਿਵਾਰਾਂ ਨੂੰ ਇਹ ਪਰਿਵਾਰਾਂ ਨੂੰ ਉਹ ਪ੍ਰੈਸ਼ਰ 'ਚ ਨਾ ਆਉਣ ਦਿਓ, ਤੁਹਾਡਾ ਫਰਜ਼ ਹੈ ਇਹ। ਪਿੰਡਾਂ ਦੇ ਮੋਹਤਬਾਰ ਜਿਹੜੇ ਤੁਹਾਡੇ ਘਰੇ ਆਉਣਗੇ ਉਹ ਵੀ ਠੀਕ ਹੈ ਜੀ, ਅਸੀਂ ਕੋਈ ਗੱਲ ਨਹੀਂ, ਬੱਚਿਆਂ ਨੂੰ ਨੌਕਰੀ ਦਵਾ ਦੇਂਗੇ, ਆਪਾਂ ਸੰਸਕਾਰ ਕਰ ਦਿਓ, ਆਪਾਂ ਉਹਨਾਂ ਤੋਂ ਕੀ ਲੈਣਾ, ਛੱਡੋ ਪਰੇ, ਧਰਨੇ ਵਾਲਿਆਂ ਤੋਂ ਕੀ ਲੈਣਾਗਾ। ਪਰ ਭਰਾਵੋ, ਜਿੰਨਾ ਚਿਰ ਤੁਸੀਂ ਇੱਥੇ ਬੈਠੇ ਹੋ ਤਾਕਤ ਤੁਹਾਡੀ ਫੇਰ ਹੈ, ਕਿਸੇ ਦੇ ਮਗਰ ਨਾ ਐਵੇਂ ਲੱਗ ਜਾਓ ਭੈਣੋ ਤੇ ਭਰਾਵੋ, ਇਹ ਗੱਲ ਦਾ ਖਿਆਲ ਰੱਖਿਓ ਪੱਕਾ। ਤੁਹਾਨੂੰ ਪਾੜਨਗੇ ਉਹ ਤੁਹਾਡੇ ਰਾਹੀਂ ਤੁਹਾਡੇ ਪਿੰਡ ਦੇ ਲੋਕ ਜਾਂ ਕੁਝ ਬੰਦੇ ਜਿਹੜੇ ਆਗੂ ਬਣ ਕੇ ਆਉਣਗੇ ਮੇਰੇ ਵਰਗੇ ਜਾਂ ਰਾਜਨੀਤਿਕ ਲੀਡਰ ਆਉਣਗੇ ਤੁਹਾਡੇ ਕੋਲੇ ਵੀ ਹਾਂਜੀ ਫਲਾਣੇ ਨੇ ਭੇਜਿਆ ਹੋਇਆ ਸਾਨੂੰ, ਆਪਾਂ ਸੰਸਕਾਰ ਕਰ ਦਿਓ। ਯਕੀਨ ਨਾ ਕਰਿਓ ਭਰਾਵੋ, ਭੋਰਾ ਯਕੀਨ ਨਾ ਕਰਿਓ, ਰੱਤੀ ਭਰ ਵਿਸ਼ਵਾਸ ਨਾ ਕਰਿਓ। ਜੇ ਤੁਸੀਂ ਵਿਸ਼ਵਾਸ ਕਰਕੇ ਤੁਹਾਨੂੰ ਉਹਨਾਂ ਨੇ ਪਾੜ ਲਿਆ ਤਾਂ ਸਮਝ ਲਓ ਆਹ ਮੋਰਚਾ ਖੇਰੂ ਖੇਰੂ ਹੋ ਜੂ।
ਇੰਨੀਆਂ ਗੱਲਾਂ ਜੇ ਤੁਸੀਂ ਇਹਨਾਂ ਦੇ ਚੱਲ ਪੋਗੇ ਤਾਂ ਭਰਾਵੋ ਸਰਕਾਰ ਨੇ ਦੋ ਘੰਟੇ ਨਹੀਂ ਚੱਲਣੇ। ਜਦੋਂ ਆਪਾਂ ਲਾਸ਼ਾਂ ਲਿਆ ਕੇ ਬਾਹਰ ਰੱਖ ਲਈਆਂ ਸੜਕ ਤੇ, ਇਹਨਾਂ ਨੇ ਦੋ ਘੰਟੇ ਨਹੀਂ ਚੱਲਣੇ। ਤੇ ਜੇ ਲਾਸ਼ਾਂ ਸੰਸਕਾਰ ਕਰਾਤਾ ਤੇ ਫੇਰ ਭਰਾਵੋ ਆਪਾਂ ਜਿੰਨਾ ਮਰਜ਼ੀ ਪਿੱਛੇ ਤੁਰੇ ਫਿਰ ਗਏ, ਫੇਰ ਆਪਣੀ ਪਹੁੰਚ ਜ਼ੀਰੋ ਹੈ। ਕਿਸੇ ਦੀ ਮਰਜ਼ੀ ਸਿਫਾਰਸ਼ ਪਵਾ ਲਿਓ, ਕਿਸੇ ਦਾ ਮਰਜ਼ੀ ਕੁਛ ਕਰ ਲਿਓ। ਇਹ ਲਿਖ ਕੇ ਵੀ ਮੁੱਕਰ ਜਾਂਦੇ ਆ। ਜਿਹੜਾ ਬਠਿੰਡੇ ਦਾ ਡੀਸੀ ਹੈ, ਲੇਲੇ ਵਾਲੇ ਮੋਰਚਾ ਚੱਲੀ ਜਾਂਦਾ ਪਾਈਪਲਾਈਨ ਵਾਲਾ, ਬਥੇਰਾ ਲਾਠੀ ਚਾਰਜ ਕਰ ਲਿਆ, ਸਜਾਤੀਆਂ ਢੂੰਗਾਂ ਨਾਲ ਸਾਡੀਆਂ, ਪਰ ਹਜੇ ਪਿੱਛੇ ਨਹੀਂ ਹਟੇ। ਤੇ ਡੀਸੀ ਨੇ ਲਿਖ ਕੇ ਦਿੱਤਾ ਹੋਇਆ ਸਾਨੂੰ ਵੀ ਅਸੀਂ ਇਹ ਮੁਆਵਜ਼ਾ ਦੇਵਾਂਗੇ। ਇੱਕ ਬਠਿੰਡੇ ਜ਼ਿਲ੍ਹੇ ਦਾ ਡੀਸੀ ਜ਼ਿੰਮੇਵਾਰ ਅਧਿਕਾਰੀ ਉਹ ਮੁੱਕਰੀ ਜਾਂਦਾ। ਦੱਸੋ ਇਸ ਤੋਂ ਬਾਅਦ ਦੱਸੋ ਕਿੱਥੇ ਯਕੀਨ ਕਰੋਗੇ ਤੁਸੀਂ? ਆਹ ਹਾਲਤ ਹੈ ਇਹਨਾਂ ਅਫਸਰਾਂ ਦੀ, ਐਸ ਅਫਸਰਸ਼ਾਹੀ ਦੀ ਆਹ ਹਾਲਤ ਹੈ। ਇਹ ਨੰਗੇ ਚਿੱਟੇ ਹੋ ਕੇ ਸਰਕਾਰਾਂ ਨਾਲ ਖੜੇ ਹੋਏ ਐ। ਪਹਿਲਾਂ ਤਾਂ ਕਹਿ ਹੁੰਦਾ ਸੀ ਵੀ ਠੀਕ ਹੈ ਸਰਕਾਰ ਦੀ ਗੱਲ ਮੰਨਦੇ ਆ, ਸਰਕਾਰਾਂ ਤੋਂ ਇਲਾਵਾ ਇਹਨਾਂ ਦਾ ਇੱਕ ਭੋਰਾ ਇੱਕ ਪਰਸੈਂਟ ਵੀ ਨਹੀਂ ਬਾਹਰ ਹੋ ਸਕਦੇ। ਇਹ ਜਿਵੇਂ ਇਹਨਾਂ ਤੋਂ ਉੱਤੋਂ ਹੁਕਮ ਆਉਂਦੇ ਆ ਉਵੇਂ ਜਿਵੇਂ ਇਹ ਕਰਦੇ ਆ। ਇਸ ਕਰਕੇ ਜਿਵੇਂ ਸਾਥੀ ਰੁਪਿੰਦਰ ਇਦੋਂ ਪਹਿਲਾਂ ਕਹਿ ਕੇ ਗਿਆ ਸੀਗੇ ਬਾਈ, ਕਹਿੰਦਾ ਸੀ ਵੀ ਆਪਾਂ ਲਿਖ ਕੇ ਲਵਾਂਗੇ, ਪਰ ਆਪਾਂ ਲਿਖ ਕੇ ਲੈਣਾ ਜ਼ਰੂਰ ਠੀਕ ਹੈ, ਮੰਨਦੇ ਹਾਂ ਆਪਾਂ ਲਿਖ ਕੇ ਲਵਾਂਗੇ, ਪਰ ਡੀਸੀ ਨੇ ਲਿਖ ਕੇ ਦੇ ਰੱਖਿਆ ਹੈਗਾ। ਦੱਸੋ ਯਕੀਨ ਕਿੱਥੇ ਕਿਹਦੇ ਰਹੂਗਾ? ਆਹ ਹਾਲਤਾਂ ਨੇ ਇਹਨਾਂ ਦੀਆਂ ਭਰਾਵੋ। ਕਈ ਵਾਰ ਉੱਚਾ ਨੀਵਾਂ ਸ਼ਬਦ ਬੋਲਿਆ ਹੋਵੇ ਮਾਫ ਕਰਨਾ, ਪਰ ਇਹ ਜਿਹੜਾ ਹੁਣ ਅੱਜ ਤੁਸੀਂ ਮੋਰਚਾ ਖੋਲ੍ਹਿਆ ਹੋਇਆ, ਇਸ ਨੂੰ ਇਸ ਤੋਂ ਵੱਡੇ ਇਕੱਠ ਦੀ ਲੋੜ ਹੈ। ਹੋ ਜੀ ਇਹ ਨਹੀਂ ਵੀ ਅੱਜ ਠੀਕ ਆ ਵੀ ਆਪਾਂ ਪਤਾ ਸੁਤਾ ਲੈਣ ਆਏ ਆ, ਕੱਲ੍ਹ ਨੂੰ ਤੁਸੀਂ ਨਾ ਆਓ। ਜੇ ਤੁਸੀਂ ਸੱਚੀਆਂ ਪਰਿਵਾਰਾਂ ਨਾਲ ਖੜੇ ਹੋਏ ਹੋ ਤਾਂ ਭਰਾਵੋ ਇਹਨਾਂ ਦਾ ਲਗਾਤਾਰ ਇੱਥੇ ਆਉਣਾ ਪੈਣਾ ਆਪਾਂ ਨੂੰ, ਫੇਰ ਗੱਲ ਬਣੂਗੀ। ਜਿੱਦੇ ਆਪਾਂ ਇਹਨਾਂ ਨੇ ਹੱਥ ਖੜੇ ਕਰਤੇ ਤੇ ਉਹਦੇ ਆਪਾਂ ਫਿਰ ਦੱਸਾਂਗੇ ਤਰੀਕੇ ਵੀ ਕਿਹੜੇ ਹਿਸਾਬ ਦੇ ਨਾਲ ਫਿਰ ਆਪਾਂ ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾਵਾਂਗੇ, ਉਹ ਸਾਨੂੰ ਪਤਾ ਹੈ। ਪਰ ਜਿੰਨਾ ਚਿਰ ਤੁਹਾਡੇ ਸਾਥ ਦੀ ਲੋੜ ਹੈ, ਤੇ ਜੇ ਤੁਹਾਡੇ ਕੋਲੇ ਕੋਈ ਅਧਿਕਾਰੀ ਜਾਂ ਤੁਹਾਡੇ ਕੋਲੇ ਬੰਦਾ ਆਉਂਦਾ ਹੈ ਵੀ ਹਾਂਜੀ ਆਪਾਂ ਐਂ ਕਰ ਲੈਂਦੇ ਹਾਂ, ਤੁਸੀਂ ਉਹਨਾਂ ਨੂੰ ਛੱਡੋ ਪਰੇ, ਠੀਕ ਹੈ ਤੁਸੀਂ ਆਜ਼ਾਦ ਹੋ, ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਪਰ ਇਹ ਗੱਲ ਦੀ ਗਰੰਟੀ ਦਿੰਦੇ ਆ ਭਰਾਵੋ ਤੁਹਾਨੂੰ ਦੇਣਾ ਕਿਸੇ ਨੇ ਕੱਖ ਨਹੀਂ। ਅਸੀਂ ਉਹ ਪਰਿਵਾਰਾਂ ਬਾਰੇ ਸੋਚਦੇ ਹਾਂ, ਬੱਚਿਆਂ ਬਾਰੇ ਸੋਚਦੇ ਹਾਂ ਵੀ ਘੱਟੋ ਘੱਟ ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਜਾਨ ਵਾਲਾ ਤਾਂ ਜਿਹੜਾ ਵਗ ਗਿਆ ਕੋਈ ਗੱਲ ਨਹੀਂ, ਪਰ ਉਹਨਾਂ ਪਰਿਵਾਰਾਂ ਦਾ ਗੁਜ਼ਾਰਾ ਢੰਗ ਨਾਲ ਹੋ ਸਕੇ। ਇੰਨਾ ਕਹਿੰਦਾ ਖਿਮਾ ਜਾਚਕਿਆਂ ਭਰਾਵੋ, ਵੱਧ ਘੱਟ ਬੋਲੇ ਮਾਫ ਕਰਨਾ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਧੰਨਵਾਦ।
ਤਾਂ ਬੱਸ ਹਾਦਸੇ ਵਿੱਚ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੇ ਲਈ, ਮੁਆਵਜ਼ਾ ਦਿਵਾਉਣ ਦੇ ਲਈ ਜਿਹੜੀ ਐਕਸ਼ਨ ਕਮੇਟੀ ਬਣਾਈ ਗਈ ਆ, ਉਹਦੇ 'ਤੇ ਫੈਸਲਾ ਕੀਤਾ ਗਿਆ ਕਿ ਜਦੋਂ ਤੱਕ ਸਾਨੂੰ ਪੀੜਤ ਪਰਿਵਾਰਾਂ ਨੂੰ ਬਣਦੀ ਜਿਹੜੀ ਸਹਾਇਤਾ, ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ।
ਤਾਂ ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਇਹ ਅ, ਪੀੜਤ ਪਰਿਵਾਰ ਤੇ ਉਹਨਾਂ ਦੇ ਹੱਕ 'ਚ ਇਕੱਠੀਆਂ ਹੋਈਆਂ ਜਥੇਬੰਦੀਆਂ ਪਹੁੰਚੀਆਂ ਨੇ ਤੇ ਸਰਕਾਰ ਤੋਂ ਹੀ ਮੰਗ ਹੈ ਕਿ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਹੁਣ ਦੇਖਦੇ ਹਾਂ ਕਿ ਕੋਈ ਅਧਿਕਾਰੀ ਜਾਂ ਕੋਈ ਸਰਕਾਰੀ ਸਹਾਇਤਾ ਕਦੋਂ ਆਉਂਦੀ ਹੈ, ਕੀ ਮੁਆਵਜ਼ਾ ਮਿਲਦਾ ਹੈ।
ਪ੍ਰਧਾਨ ਜੀ ਬੰਦੇ ਫੜ ਲੈਂਦੇ ਆ, ਪ੍ਰਧਾਨ ਜੀ ਬੰਦੇ ਐਸਐਚਓ ਨੂੰ ਬਦਲ ਦਿੰਦੇ ਆ, ਇਹਨੂੰ ਸਸਪੈਂਡ ਕਰ ਦਿੰਦੇ ਆ। ਅਸੀਂ
ਬਣੇ ਰਹੋ ਚੈਨਲ ਤੇ Panj Pani Tv. ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।
ਉਹਨਾਂ ਨੂੰ ਬੁਲਾਇਆ ਹੁੰਦਾ।